ਤਾਂ ਹਾਂ ਵੀ ਮੁੰਡਿਓ, ਹੁਣ ਹੋ ਗਈ ਆ ਸਵੇਰ, ਆਪਾਂ ਕਰਤਾ ਦੂਜਾ ਵਲੌਗ ਸ਼ੁਰੂ। ਆਪਾਂ ਜਾ ਰਹੇ ਗੇੜਾ ਮਾਰਨ ਝੋਨੇ ਨੂੰ। ਤੇ ਇੱਧਰ ਸ਼ੈਲਰ ਵੇਖੋ। ਇਹ ਪਹਿਲਾ ਵਲੌਗ ਪਾਤਾ ਵਾ, ਹੁਣ ਵੇਖੋ ਜੇ ਵਧੀਆ ਰਿਸਪੌਂਸ ਆਇਆ ਉਹਨੂੰ ਹੋਰ ਵੀ ਵਲੌਗ ਪਾਵਾਂਗੇ। ਤੇ ਜਾ ਰਹੇ ਆ ਵੇਖੋ ਸਾਰੇ। ਠੀਕ ਠਾਕ। ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਹੋਰ ਬੜਾ ਵਧੀਆ ਪੰਜਾਬ ਦਾ, ਲੋਕ ਐਂ ਬਾਹਰ ਨੂੰ ਭੱਜੇ ਜਾਂਦੇ ਆ, ਇੱਥੇ ਰਹਿਣਾ ਚਾਹੀਦਾ ਵਾ। ਹਾਂ ਵੇਖੋ, ਕੱਤੇ ਕੱਤੇ ਰੋਡਾਂ ਦੇ ਵਿਚਾਲੇ ਬੈਠੇ ਹੋਏ, ਬਹੁਤ ਵਧੀਆ ਜੀ ਮਾਹੌਲ ਪੰਜਾਬ ਦਾ। ਆਹ ਵੇਖੋ ਓਏ। ਹਾਂ ਵੀ ਮੁੰਡਿਓ, ਆਪਾਂ ਪਹੁੰਚ ਗਏ ਖੇਤ। ਤੇ ਝੋਨਾ ਵੇਖੋ ਕਿੰਨਾ ਸੋਹਣਾ ਖੜਾ, ਚਾਰੇ ਪਾਸੇ ਮੀਂਹ ਪਿਆ ਵਾ। ਤੇ ਆਹ ਝੋਨਾ ਕੇਰਿਆ ਹੋਇਆ ਵਾ, ਇਹ ਝੋਨਾ ਕੱਦੂ ਮਾਰ ਕੇ ਲਾਇਆ, ਇਹ ਸਿੱਧਾ ਡਰਿਲ ਨਾਲ ਕੇਰਿਆ ਵਾ। ਤੇ ਬਹੁਤ ਸੋਹਣਾ ਝੋਨਾ ਖੜਾ ਵਾ, ਬੂਟਾ ਮਾਰਿਆ ਹੋਇਆ ਇਹਨੇ ਵੀ ਪੂਰਾ ਵਧੀਆ। ਤੇ ਇੱਧਰ ਵੇਖੋ ਕਿੰਨਾ ਸੋਹਣਾ ਝੋਨਾ। ਆਹ ਵੇਖੋ ਜੀ, ਬੜਾ ਵਧੀਆ ਝੋਨਾ ਆ, ਕੱਦ ਵੀ ਠੀਕ ਆ ਝੋਨੇ ਦਾ। ਤੇ ਵਧੀਆ, ਸਾਰੇ ਜ਼ਰੂਰ ਟਰਾਇਲ ਕਰੋ ਕੇਰਨ ਦਾ ਇੱਕ ਵਾਰੀ। ਤੇ ਆਹ ਆਪਣਾ ਝੋਨਾ, ਇਹ ਆਪਾਂ ਬੰਦਿਆਂ ਤੋਂ ਲਵਾਇਆ ਵਾ। ਆਹ ਵੇਖੋ, ਆਹ ਸਾਰਾ ਝੋਨਾ ਆਪਣਾ ਹੀ ਆ। ਤੇ ਉਹ ਟਾਹਲੀ ਗਾਂਹ, ਆਹ ਰਾਹ ਵੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਵਾ। ਵੇਖੋ ਜੀ, ਉਧਰ ਭਾਊ ਹੋਣਾਂ ਸਬਜ਼ੀ ਲਾਈ ਹੋਈ ਆ, ਸਬਜ਼ੀ ਗੋਡ ਰਹੇ ਆ। ਉਧਰ ਮੁੰਡੇ ਪਾਲਕ ਲਾਈ ਹੋਈ ਹੈ ਜੀ, ਸਬਜ਼ੀਆਂ। ਵੇਖੋ ਕਿੱਡਾ ਸੋਹਣਾ ਬਣਾਇਆ ਹੋਇਆ ਫਾਰਮ। ਠੀਕ ਠਾਕ?
ਠੀਕ ਹੈ।
ਹੋਰ ਵੀ?
ਮੀਂਹ ਦੇ ਨਾਲ ਵੇਖੋ ਕਿੰਨਾ ਚੜ੍ਹ ਗਿਆ।
ਸਹੀ ਗੱਲ ਆ। ਤਾਂ ਹਾਂ ਵੀ ਮੁੰਡਿਓ, ਆਪਾਂ ਗੇੜਾ ਮਾਰ ਰਹੇ ਆ ਤੁਰ ਕੇ। ਤੇ ਵੇਖੋ ਸੋਹਣਾ ਖੜਾ ਝੋਨਾ ਸਾਰੇ ਮਾਮੇ ਦਾ। ਤੇ ਇੱਧਰ ਮਾਮੇ ਕੇ ਸੰਦ ਖੜੇ, ਤੇ ਇੱਧਰ ਮਾਮੇ ਕਾ ਸੁਹਾਗਾ ਪਿਆ। ਰੇਂਜਰ ਜੇ ਖੜੇ ਆ, ਪਲੋ, ਇੱਕ ਉਹ ਪਲੋ, ਇੱਕ ਉਹ ਪਲੋ, ਜਿੰਦਰਾ ਮਾਮੇ ਕਾ, ਸਰਾਂ ਫਾਰਮ। ਤੇ ਤਵੀਆਂ ਤੁਵੀਆਂ, ਡੀਜ਼ਲ ਟੈਂਕਰ ਵੀ ਆਪਣਾ ਹੀ ਆ। ਤੇ ਉਧਰ ਰੂਟਾਵੇਟਰ ਪਿਆ ਵਾ। ਮਾਮੇ ਕੀ ਸਾਰੀਆਂ ਚੀਜ਼ਾਂ ਇੱਥੇ ਹੀ ਪਈਆਂ ਵਾ ਤਕਰੀਬਨ। ਬਾਕੀ ਹਵੇਲੀ 'ਚ ਵੀ ਵਾਧੂ ਚੀਜ਼ਾਂ ਖੜੀਆਂ ਹੋਈਆਂ ਵਾ। ਕਿਰਾਏ ਦਾ ਹਾਲ ਵੇਖ ਲਓ, ਇਹ ਵਰਤੇ ਨਵਾਂ ਲੈ ਆਂਦਾ ਹੀ ਕਿਰਾਇਆ ਫਿਰ। ਤੇ ਬਾਕੀ ਅਮਰੂਦ ਹੈਗਾ, ਅਮਰੂਦ ਕੋਈ ਵੇਖ ਲੱਗਾ ਹੋਇਆ ਇੱਧਰ, ਕਿੱਦੋਂ ਕੋਈ ਨਹੀਂ ਲੱਗਾ, ਗਲ ਗੁਲ ਗਏ ਸਾਰੇ ਜਿੰਨੇ ਉਹ ਲੱਗੇ ਸੀ, ਡਿੱਗ ਕੇ ਥੱਲੇ ਬੜੇ ਡਿੱਗੇ ਹੋਏ ਆ। ਤੇ ਬਾਕੀ ਇੱਧਰ ਵੇਖੋ ਅਨਾਰ ਦਾ ਬੂਟਾ।
ਤੇ ਇੱਧਰ ਜੰਦਰਾ ਪਿਆ, ਆਹ ਵੇਖੋ ਕਿੱਡਾ ਸੋਹਣਾ ਬਣਾਇਆ ਹੋਇਆ ਮਾਹੌਲ ਚਾਲ। ਵੇਖੋ ਇੱਧਰ ਇੰਡੀਆ ਗੱਲਬਾਤ ਪੂਰੀ। ਆਹ ਪੱਠੇ ਵੇਖੋ ਜੀ, ਮੀਂਹ ਆਉਣ ਤੋਂ ਪਹਿਲਾਂ ਇੱਕ ਦਿਨ ਪਾਣੀ ਲਾਇਆ, ਸਾਰੇ ਪੱਠੇ ਹੀ ਵਿਛ ਗਏ। ਤੇ ਚਲੋ, ਇਹ ਮਾਮੇ ਕੀ ਆ ਪੱਠੇ। ਤੇ ਇੱਧਰ ਲਓ ਜੀ, ਆਪਾਂ ਤੁਰੇ ਜਾ ਰਹੇ ਹਾਂ ਵੱਟੋ ਵੱਟ ਸਾਰੇ ਝੋਨੇ ਨੂੰ ਗੇੜਾ ਮਾਰਦੇ ਹੋਏ। ਝੋਨਾ ਵਧੀਆ ਖੜਾ ਸਾਰਾ। ਇੱਧਰ ਰੇਹੜੀ ਵੇਖ ਲਓ, ਰੇਹੜੀ ਦੇ ਹਾਲ। ਇੱਥੇ ਸਮਾਨ ਲੱਦ ਕੇ ਲਿਆਂਦਾ, ਇੱਥੇ ਆ ਕੇ ਟੁੱਟ ਗਈ, ਇੱਥੇ ਹੀ ਖੜੀ ਰਹਿ ਗਈ। ਖਾਦ ਦੇ ਗੱਟੇ ਚੱਕ ਕੇ ਲੈ ਗਏ ਇੱਥੋਂ। ਤੇ ਵੇਖੋ ਜੀ, ਉਹ ਕਮਰੇ 'ਚ ਖਾਦ ਖੂਦ ਰੱਖ ਲਈ ਦੀ ਆ। ਇੱਥੇ ਪਹਿਲਾਂ ਘਰ ਸੀਗਾ ਸਾਰੇ, ਆਹ ਬੜਾ ਥਾਂ ਘਰ ਸੀਗਾ ਤੇ ਇਹ ਤੋੜ ਭੰਨ ਕੇ ਇਹ ਕਮਰੇ ਰਹਿ ਗਿਆ ਹੁਣ। ਤੇ ਉਧਰ ਟਾਹਲੀ ਤੁਹਾਨੂੰ ਵਿਖਾਉਂਦੇ ਅੰਦਰ ਚੱਲ ਕੇ। ਚਾਬੀ ਇਹਦੀ ਮੈਂ ਕਿਹਾ ਮੋਟਰਸਾਈਕਲ 'ਚ ਆ ਨਾ, ਚਾਬੀ ਤਾਂ ਮੋਟਰਸਾਈਕਲ 'ਚ ਪਈ ਆ। ਆਹੀ ਕੋਠੇ ਪੌੜੀਆਂ ਜਾਂਦੀਆਂ, ਉੱਤੇ ਚੱਲ ਕੇ ਵਿਖਾਉਂਦੇ ਆ ਤੁਹਾਨੂੰ। ਆਹ ਵੇਖੋ ਜੀ ਅੰਦਰ, ਅੰਦਰ ਜਿੰਦਰਾ ਲੱਗਾ ਹੋਇਆ, ਅੰਦਰ ਖਾਦ ਖੂਦ ਪਈ ਹੁੰਦੀ ਹੈ ਇੱਧਰ। ਤੇ ਇਹ ਪਹਿਲਾਂ ਘਰ ਸੀਗੇ, ਇਹਦਾ ਕੋਈ ਰਹਿੰਦਾ ਹੁੰਦਾ ਸੀਗਾ ਇੱਥੇ, ਤੇ ਹੁਣ ਉਹ ਚਲੇ ਗਏ ਆ, ਪਿੰਡ ਛੱਡ ਗਏ। ਤੇ ਆਹ ਸਾਰੀ ਪੈਲੀ ਉਹਨਾਂ ਦੀ ਹੋਈ ਆ। ਤੇ ਆਪਣੇ ਕੋਲ ਠੇਕੇ ਆ, ਕੁਝ ਕੁ ਪੈਲੀ ਇੱਥੇ ਤੇ ਕੁਝ ਕੁ ਆਪਦੀ ਆ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਉੱਤੇ ਚੱਲ ਕੇ। ਤੇ ਹੋਰ ਮੁੰਡਿਓ, ਆਪਣਾ ਅੱਜ ਦੂਜਾ ਵਲੌਗ ਆ, ਤੇ ਬਾਕੀ ਪਿਆਰ ਜ਼ਰੂਰ ਦਿਓ ਆਪਣੇ ਵਲੌਗ ਨੂੰ, ਤੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਫੁੱਲ ਸਪੋਰਟ ਕਰਿਓ। ਅਰਸ਼ ਗਾਂਹ ਤੋਂ ਵਲੌਗ ਪਾਇਆ ਕਰੂ, ਮੈਂ ਤਾਂ ਚਲੇ ਜਾਣਾ ਇੱਥੋਂ। ਤੇ ਬਾਕੀ ਇੱਧਰ ਕਰੋ ਵੈਦਰ ਚੈੱਕ, ਸਾਰਾ ਝੋਨਾ ਖੜਾ। ਇੱਥੋਂ ਸ਼ੁਰੂ ਹੋ ਕੇ ਸਾਰਾ ਉਹ ਸਿਰੇ ਤੱਕ ਝੋਨਾ ਮਾਮੇ ਕਾ ਹੀ ਆ। ਉਹ ਪਰਲੇ ਬੰਨੇ ਮਾਮੇ ਕਾ ਵਾ। ਆਹ ਸਾਰੀ ਲੈਣ ਵੀ ਮਾਮੇ ਕੀ ਹੋਈ ਆ ਝੋਨੇ ਦੀ। ਤੇ ਉਹ ਸਾਰਾ ਘੇਰਾ ਜਿਹਾ ਹੀ ਮਾਮੇ ਕਾ ਵਾ ਇੰਨਾ। ਤੇ ਉਹ ਜਿੱਥੇ ਦਰਖਤ ਦੀਂਹਦੇ ਪਏ, ਉਹ ਥੱਲੇ ਵੀ ਗਾਂਹ ਲੰਮੀ ਲੈਣ ਮਾਮੇ ਕੀ ਹੋਈ ਆ। ਮਾਮੇ ਹੁਣੀ 35-40 ਕਿੱਲਿਆਂ ਦੀ ਖੇਤੀ ਕਰਦੇ ਆ ਤੇ ਬਾਕੀ ਵਧੀਆ। ਤੇ ਬਾਕੀ ਤੇ ਝੋਨਾ ਵੇਖ ਹੀ ਸਕਦੇ ਆ ਮਾਮੇ ਕਾ। ਮਾਮੇ ਦਾ ਮੁੰਡਾ ਕਰਮਜੀਤ ਬਾਹਰ ਚਲਾ ਗਿਆ ਹੁਣ। ਉਧਰ ਵੇਖੋ ਜੀ, ਪੰਛੀ ਉੱਡਦੇ ਹੋਏ ਤੜਕੇ ਤੜਕੇ। ਇਹ ਟਾਹਲੀ ਚੈੱਕ ਕਰੋ, ਬੜੀ ਸੋਹਣੀ ਟਾਹਲੀ ਆ। ਤੇ ਕਰੋ ਚੈੱਕ। ਹਾਂ ਵੀ ਮੁੰਡਿਓ, ਜਿਵੇਂ ਤੁਹਾਨੂੰ ਪਤਾ, ਆਪਾਂ ਇੱਥੇ ਆਏ ਹੋਏ ਹਾਂ ਖੇਤ ਗੇੜਾ ਮਾਰਨ। ਤੇ ਪਹਿਲਾਂ ਉਹ ਉੱਥੇ ਕੋਠੇ ਤੇ ਸੀਗੇ, ਹੁਣ ਉੱਤੇ ਥੱਲੇ ਆ ਗਏ ਆ। ਵੇਖੋ ਟਾਹਲੀ। ਤੇ ਮਾਮੇ ਕਾ ਜੱਦੀ ਪੁਸ਼ਤੀ ਮੰਜਾ ਵੇਖ ਲਓ, ਇਹ ਵਿਚਾਰਾ ਪਿਆ ਪਿਆ ਈ ਇੱਥੇ ਖਰਾਬ ਹੋ ਗਿਆ। ਤੇ ਜੋ ਝੋਨਾ ਲਾਉਂਦੇ ਸੀ, ਆ ਕੇ ਸਾਰੀ ਦਿਹਾੜੀ ਸੁੱਤੇ ਰਹਿੰਦੇ ਸੀਗੇ, ਇੱਥੇ ਕੋਈ ਕੰਮ ਨਹੀਂ ਕਰਦੇ ਸੀ। ਘਰੋਂ ਕੰਮ ਦਾ ਕਹਿ ਕੇ ਆ ਜਾਂਦੇ, ਇੱਥੇ ਆ ਕੇ ਅਸੀਂ ਸੁੱਤੇ ਰਹਿੰਦੇ ਸੀਗੇ। ਤੇ ਇੱਧਰ ਮੋਟਰ ਵੇਖ ਲਓ ਮਾਮੇ ਕੀ, ਇਹਦਾ ਪਾਣੀ ਸੁੱਕਾ ਪਿਆ ਖੱਡੇ 'ਚ। ਤੇ ਬਾਕੀ ਕਰੋ ਵੈਦਰ ਚੈੱਕ। ਤੇ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਕੱਲ੍ਹ ਮਸ਼ੀਨ ਖੋਲ੍ਹੀ ਹੋਈ ਸੀਗੀ ਤੇ ਫਿਰ ਜਾ ਕੇ ਮਸ਼ੀਨ ਨੂੰ ਲੱਗਣਾ, ਹੁਣ ਡਰਾਈਵਰ ਆਇਆ ਨਹੀਂ ਅਜੇ। ਫਿਰ ਅਸੀਂ ਗੇੜਾ ਮਾਰਨ ਆ ਗਏ ਆਂ ਤੇ ਗੇੜਾ ਗੂੜਾ ਮਾਰ ਕੇ ਤੁਹਾਨੂੰ ਮਿਲਦੇ ਆਂ। ਤੁਹਾਨੂੰ ਵਿਖਾਇਆ ਝੋਨਾ, ਝੋਨਾ ਵਧੀਆ ਖੜਾ ਮਾਮੇ ਦਾ ਸਾਰਾ। ਬਸ 2 ਕੁ ਮਹੀਨੇ ਹੋਰ ਆ, ਝੋਨਾ ਵੱਢਣ ਲੱਗ ਜਾਣਾ ਵਾ। ਫਿਰ ਗਾਂਹ ਵਲੌਗ ਪਾਵਾਂਗੇ, ਜੇ ਮੈਂ ਇੱਥੇ ਆਇਆ, ਨਹੀਂ ਤੇ ਅਰਸ਼ ਦਾ ਵਲੌਗ ਪਾਊਗਾ ਹੀ ਇੱਥੋਂ ਦੇ। ਤੇ ਬਾਕੀ ਕੋਈ ਨਹੀਂ, ਜਿਵੇਂ ਜਿਵੇਂ ਗਾਂਹ ਗਾਂਹ ਬਾਕੀ ਅੱਗੇ ਅੱਗੇ ਮਿਲਦੇ ਆਂ, ਜੋ ਜੋ ਦਿਨ ਚ ਕੀਤਾ ਸਾਰਾ ਕੁਝ ਵਿਖਾਵਾਂਗੇ ਰੂਟੀਨ ਚ। ਤੇ ਚਲੋ ਮਿਲਦੇ ਆਂ ਫਿਰ ਘਰੇ ਚੱਲ ਕੇ ਹੁਣ ਮਸ਼ੀਨ ਦੇ ਕੋਲ ਹੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਉੱਥੋਂ ਤੱਕ ਸਾਡੇ ਨਾਲ। ਹਾਂ ਵੀ ਮੁੰਡਿਓ, ਆਪਾਂ ਆ ਗਏ ਘਰੇ। ਛੋਟੂ ਨਵ੍ਹਾਈ ਜਾਂਦਾ ਮੱਝਾਂ। ਓਏ ਫੂਸ ਫੂਸ ਫੂਸਾਂ ਤੋਂ ਵਿਚਾਰਾ ਅੱਕਿਆ ਫਿਰਦਾ। ਇੱਧਰ ਪੱਠੇ ਪੁੱਠੇ ਲਿਆਂਦੇ ਆ, ਟਰੈਕਟਰ ਖੜਾ, ਮਸ਼ੀਨ। ਬਾਕੀ ਖੋਲ੍ਹਦੇ ਆ ਜਿਹੜੀ ਰਹਿ ਗਈ ਆ ਹੁਣ। ਬਾਕੀ ਹੁਣ ਕੱਸਣੀ ਵੀ ਪੈਣੀ ਆ ਜੇ ਖੋਲ੍ਹ ਲਈ ਆ ਤੇ। ਵੇਖੋ ਇੱਧਰੋਂ ਖਾਲੀ ਕਰਤੀ, ਕੱਲ੍ਹ ਜਮਾਂ ਭਰੀ ਸੀ, ਹੁਣ ਜਮਾਂ ਖਾਲੀ ਹੈ। ਇੱਧਰ ਵੇਖੋ ਮੁੰਡਿਓ, ਇੱਥੇ ਛੋਟੂ ਸੌਂਦਾ ਰਾਤ ਨੂੰ। ਆਹ ਵੇਖੋ, ਆਹ ਲਾ ਕੇ ਰੱਖਿਆ, ਉਹ ਖੋਲ੍ਹਿਆ ਖੂਲਿਆ ਸਮਾਨ ਜਿਹਾ ਸਾਰਾ ਇੱਥੋਂ ਹੀ ਨਿਕਲਿਆ। ਆਹ ਵੇਖੋ, ਆਹ ਸਾਰੀਆਂ ਚੈਨਾਂ ਚੂਨਾਂ, ਆਹ ਵੇਖੋ, ਇਹ ਚੋਂ ਹੀ ਕੱਢਿਆ ਸਾਰਾ ਕੁਝ। ਤੇ ਆਹ ਕੱਲ੍ਹ ਡਰੰਮ ਸੁੱਟ ਕੇ ਭੰਨਤੀ, ਇਹ ਵੀ ਗਾਲਾਂ ਪਈਆਂ ਫਿਰ ਸਾਨੂੰ। ਤੇ ਬਾਕੀ ਓਕੇ ਰਿਪੋਰਟ ਆ ਕੰਮ, ਗੱਲਬਾਤ। ਅੱਜ ਕੱਸਾਂਗੇ ਵੀ ਇਹਨੂੰ ਹੁਣ। ਬਾਕੀ ਉਧਰ ਹਵੇਲੀ 'ਚ ਚੱਲਦੇ ਆਂ, ਦੂਜੀ ਮਸ਼ੀਨ ਵਿਖਾਉਂਦੇ ਤੁਹਾਨੂੰ, ਉਹਦੀ ਬੈਟਰੀ ਖੋਲ੍ਹ ਕੇ ਲਿਆਉਣੀ ਆ। ਚਲੋ ਮਿਲਦੇ ਆਂ ਤੁਹਾਨੂੰ ਫਿਰ। ਵੀ ਮੁੰਡਿਓ, ਆਪਾਂ ਆ ਗਏ ਆਂ ਹਵੇਲੀ 'ਚ। ਇੱਧਰ ਸੂਆ ਖੇਤ ਕਮਾਦ ਲਾਇਆ ਨਾਨੇ ਨੇ ਤੇ ਅਰਸ਼ ਖੋਲ੍ਹਣ ਲੱਗਾ ਬੂਹਾ, ਆਪਾਂ ਨੂੰ ਲੈ ਕੇ ਜਾਣੀ ਬੈਟਰੀ ਖੋਲ੍ਹ ਕੇ ਵੱਡੀ ਕੰਬਾਈਨ ਦੀ। ਦੋ ਵਾਰੀ ਖੋਲ੍ਹਣਾ ਬੱਗੇ, ਦੋ ਵਾਰੀ। ਚੱਲ ਛੱਡ।
ਖੁੱਲ੍ਹਾ ਹੀ ਨਹੀਂ ਹਲੇ ਪਰ।
ਜਾ ਵੇ ਜਿੰਦਰਾ।
ਜਿੰਦਰਾ ਹੀ ਖੋਲ੍ਹ।
ਮੁੰਡੇ ਦੇ ਲੌਕ ਨਹੀਂ ਖੁੱਲ੍ਹਾ ਇੱਧਰ।
ਲਾਇਆ ਈ ਕਿ ਲੱਗਾ ਈ?
ਖੋਲ੍ਹਿਆ ਸੀ ਪਹਿਲਾਂ।
ਤੇ ਬਸ ਦੋ ਵਾਰੀ ਖੋਲ੍ਹਣਾ, ਕੀ ਹੋਇਆ ਵਾ? ਅੱਛਾ, ਮੋਟਰ ਦੀ ਚਾਬੀ ਕੱਢ ਲਿਆ। ਹੋਰ ਵੀ ਆਪਣੇ ਨਾਲ ਲੈ ਜੀ। ਆ ਗਈ ਮਾਮੇ ਕੀ ਹਵੇਲੀ। ਇੱਧਰ ਖੜ੍ਹੀ ਕੰਬਾਈਨ, ਟਰਾਲੀਆਂ, ਇੱਥੇ ਤੂੜੀ ਪਾਈ ਹੋਈ ਆ। ਤੇ ਅੱਗੇ ਕੰਬਾਈਨ ਜਿਹੜੀ ਤੁਹਾਨੂੰ ਕੱਲ੍ਹ ਵਿਖਾਈ ਸੀ। ਤੇ ਇੱਧਰ ਸਮਾਨ ਸਮੂਨ ਰੱਖਿਆ ਹੋਇਆ ਮਸ਼ੀਨ ਦਾ, ਇਹ ਕਮਰਾ ਬਣਾਇਆ ਸੀ ਇੱਕ ਬਹਿਣ ਬੂਹਣ ਨੂੰ, ਇਹ ਵੀ ਕਰਾਂਗੇ ਤਿਆਰ। ਟਾਈਮ ਹੋਏ ਵਧੀਆ ਤਿਆਰ ਕਰ ਦੇਣਾ ਤੇ ਕੁਛ ਨਹੀਂ। ਆਹ ਖੁੱਲ੍ਹ ਗਈ ਬੈਟਰੀ। ਆਹ ਵੇਖੋ ਜੀ ਕਟਰ, ਆਹ ਮਸ਼ੀਨ ਘਰ ਵਾਲੇ ਦਾ ਕਟਰ ਆ ਤੇ ਆਹ ਇਹਦਾ ਵਾ। ਤੇ ਇਹ ਹਾਲਤ ਤੋਂ ਹੀ ਪਤਾ ਲੱਗਦਾ ਪਿਆ ਵਾ। ਆਹ ਟਾਇਰ ਪਿਆ ਮਸ਼ੀਨ ਦਾ ਸਪੇਅਰ। ਤੇ ਜਿਵੇਂ ਤੁਹਾਨੂੰ ਗੱਲ ਹੋਈ, ਤੂੜੀ ਦੀ ਮਸ਼ੀਨ ਖੜ੍ਹੀ। ਟੱਪ ਕੇ ਚੱਲੀਏ ਉਸ ਬੰਨੇ। ਵੇਖੀਂ ਗੁਰੂਆ, ਡਿੱਗਣਾ ਚਾਹੀਦਾ। ਸਾਰੀ ਬੈਟਰੀ ਹੁਣ ਆਪਾਂ ਖੋਲ੍ਹਦੇ ਆਂ ਇਹਨੂੰ। ਤੇ ਏਦਾਂ ਫਿਲਟਰ ਹੁੰਦਾ ਮਸ਼ੀਨ ਦਾ ਏਅਰ ਵਾਲਾ। ਪਹਿਲਾਂ ਮੁੰਡੇ ਜਿਹਨੂੰ ਨਹੀਂ ਪਤਾ। ਖੋਲ੍ਹ ਇਹ, ਆਹ ਨਟ ਖੋਲ੍ਹ। ਇਹ ਮਸ਼ੀਨ ਤਾਂ ਪਿਛਲੇ ਸੀਜ਼ਨ ਲਈ ਆ, ਇੱਕ ਸੀਜ਼ਨ ਚਲਾਈ ਆ ਇਹ। ਬਾਕੀ ਵਿੱਚ ਇਰਾਦਾ ਬਣੀ ਜਾਂਦਾ ਇਹਨੂੰ ਨਹੀਂ ਚਲਾਉਣਾ, ਤੇ ਵਿੱਚ ਹੀ ਇਰਾਦਾ ਬਣੀ ਜਾਂਦਾ ਵੀ ਇਹਨੂੰ ਚਲਾਉਣਾ। ਪਲਾਸ ਨਾਲ ਖੋਲ੍ਹ ਲਾ। ਚਾਬੀ ਏਡੀ ਲੈ ਕੇ ਨਹੀਂ ਆਏ ਆਪਾਂ। ਤੇ ਬਾਕੀ ਇੱਧਰ ਤੂੜੀ ਆ ਜੀ, ਥੋੜ੍ਹੇ ਟਾਈਮ ਨੂੰ ਬਿੱਲੂ ਨੇ ਵੀ ਆ ਜਾਣਾ ਬਾਹਰੋਂ, ਤੇ ਫਿਰ ਆਵਾਂਗੇ ਝੋਨਾ ਝੂਨਾ ਵੱਢਣ ਨਾਨਕੇ, ਤੇ ਫਿਰ ਸਵਾਦ ਆਉਂਦਾ, ਉਹ ਬੰਦੇ ਦਾ ਹੀ ਸਵਾਦ ਆਉਂਦਾ ਵਾ। ਤੇ ਬਾਕੀ ਸਵਾਦ ਤਾਂ ਹੁਣੇ ਵਾਧੂ ਆ, ਹੁਣ ਆਂਟੀ ਮਾਮੇ ਹੋਣੀ ਹੈਗੇ ਆ, ਉਹ ਸਾਰੇ ਰੋਜ਼ ਸ਼ਾਮ ਨੂੰ ਘੁੰਮਣ ਚੱਲ ਜਾਈਦਾ ਵਾ ਤੇ ਵਧੀਆ ਨਜ਼ਾਰੇ ਲਈ ਜਾਂਦੇ ਆ। ਚਲੋ ਮਿਲਦੇ ਆ ਖੋਲ੍ਹ ਕੇ, ਅਰਸ਼ ਖੋਲ੍ਹਦਾ ਨਹੀਂ, ਖੋਲ੍ਹ ਕੇ ਫਿਰ ਮਿਲਦੇ ਆ। ਤਾਂ ਹਾਂ ਵੀ ਮੁੰਡਿਓ, ਕਰਦੇ ਕਰਾਉਂਦੇ ਨਟ ਖੁੱਲ੍ਹ ਈ ਗਿਆ, ਬੜੀਆਂ ਟੱਕਰਾਂ ਮਰਾਈਆਂ ਨੇ। ਇਹ ਚਾਬੀ ਪਾਉਣੀ ਪਈ, ਚਾਬੀ ਸਾਡੇ ਕੋਲ ਵੱਡੀ ਹੈ ਨਹੀਂ, ਫਿਰ ਇੱਕ ਹੀ ਪਲਾਸ ਸੀ। ਕਰ ਕਰਾ ਕੇ ਨਟ ਖੋਲ੍ਹੇ ਆ ਹੁਣ। ਤੇ ਮਸਾਂ ਹੀ ਯੁੱਧ ਲਵਾਤਾ ਇਹਨੇ, ਪਸੀਨੋ ਪਸੀਨੀ ਕਰਤੇ। ਤੇ ਚਲੋ ਖੁੱਲ੍ਹ ਗਈ, ਸ਼ੁਕਰ ਆ ਤਾਂ ਵੀ। ਲੈ ਵੀ ਮੁੰਡਿਆ, ਇੱਧਰ ਤਾਰ ਲਾਤੀ ਆਪਾਂ ਤੇ ਬਾਕੀ ਚੱਕ ਪਰਾਂ ਨੂੰ, ਚਾਬੀਆਂ ਕਰ ਇਕੱਠੀਆਂ ਆਪਣੀਆਂ। ਕਿੰਨੀਆਂ ਲਿਆਂਦੀਆਂ?
ਚਾਰ, ਚਾਰ।
ਆ ਚਾਰ ਪਾ ਲਾ ਚਾਬੀਆਂ ਤੇ ਰੱਖ ਕੇ ਤੇ ਬਾਕੀ ਬੈਟਰੀ ਕੱਢਦੇ ਆ ਹੁਣ।
ਨਟ ਕਿੱਥੇ ਹੁੰਦਾ?
ਕਿਹਦਾ?
ਜਿਹੜਾ ਖੋਲ੍ਹੀ।
ਛੱਡ ਪਰਾਂ।
ਮਾਮਾ ਨਟ ਗਵਾਚ ਗਈ, ਵਲੌਗ ਤੂੰ ਵੇਖ ਹੀ ਲੈਣਾ ਵਾ। ਚਾਬੀ ਚੱਕ। ਉਹਨੀ ਇੱਕ ਤੇ ਨਟ ਆ, ਦੋ ਤਾਂ ਪਏ ਆ ਗੁਰੂਆ, ਹੋਰ ਉਹ ਥੱਲੇ ਡਿੱਗਿਆ ਵਾ, ਮੈਨੂੰ ਆਵਾਜ਼ ਆਈ ਆ।
ਉਹ ਲੰਮਾ। ਉਹ ਪਿਆ, ਉਹ ਪਿਆ।
ਉਹ ਪਿਆ, ਉਹ ਕੇਬਲ ਵੀ ਚੱਕ ਗੁਰੂਆ। ਚਲੋ ਮੁੰਡਿਓ, ਮਿਲਦੇ ਆ ਘਰੇ ਚੱਲ ਕੇ ਹੁਣ। ਅੱਕ ਗਏ ਅਸੀਂ ਤਾਂ ਬੈਟਰੀ ਖੋਲ੍ਹਣ ਆਈ। ਬਾਕੀ ਹੁਣ ਦੂਜੀ ਮਸ਼ੀਨ ਦਾ ਵੀ ਕਰਨਾ ਕੰਮ, ਬੜਾ ਔਖਾ ਜੀ। ਐਵੇਂ ਨਾ ਲਿਓ ਪੰਗਾ ਪੁੰਗਾ ਮਸ਼ੀਨ ਵਾਲਾ, ਕੋਈ ਨਹੀਂ ਵੱਜਦਾ ਵੁੱਜਦਾ ਇਹ 'ਚ। ਚਲੋ ਠੀਕ ਆ ਮੁੰਡਿਓ, ਮਿਲਦੇ ਆ। ਕੋਈ ਮੁੰਡਿਓ, ਚੈੱਕ ਕਰੀ ਜਾਂਦੇ ਆ ਹੁਣ। ਇਧਰ ਡਰਾਈਵਰ ਸਾਹਿਬ ਵੀ ਆ ਚੁੱਕੇ ਨੇ। ਕਿਉਂ, ਕਿਉਂ ਚਾਲ? ਮਾਮੇ ਨੇ ਜੋਰਾਂ ਸ਼ੋਰਾਂ ਲੱਗੇ ਹੋਏ ਆ। ਕਰਮਜੀਤ ਸਿੰਘ ਕੀ ਕਰਨ? ਲੈ, ਕੱਢ ਕੇ ਦੇ ਅਰਸ਼ ਵਲੌਗ। ਦੇ ਫੋਨ ਮਾਮਾ। ਹਾਂ ਜੀ, ਕਰਤੀ ਖਾਲੀ ਇਧਰ ਨਾਨਾ। ਓਕੇ ਰਿਪੋਰਟ ਗੱਲਬਾਤ, ਬੈਟਰੀ ਆਪਾਂ ਖੋਲ੍ਹ ਲਿਆਂਦੀ, ਮਸਾਂ ਬੜੇ ਯੁੱਧਾਂ ਨਾਲ ਸੀਟ ਲਿਬੜੀ ਪਈ ਆ। ਤੇ ਬਾਕੀ ਓਕੇ ਰਿਪੋਰਟ ਆ ਗੱਲਬਾਤ ਜੀ। ਤੇ ਜੈਕ ਜੁੱਕ ਬੰਨ੍ਹੇ ਪਏ ਅੱਜ। ਤੇ ਅੱਜ ਹੋਰ ਖੋਲ੍ਹਣੀ ਆ ਮਸ਼ੀਨ ਇਹਦੀ, ਤੁਹਾਨੂੰ ਇਹ ਟੱਪ ਜਾਂਦੇ ਆਪਾਂ। ਉਹ ਵੇਖੀਂ ਡਿੱਗ ਡੁੱਗ ਨਾ ਜਾਈਏ। ਲਓ ਵੀ ਮੁੰਡੇ, ਹੁਣ ਬੈਰਿੰਗ ਕੱਢਣ ਲੱਗੇ ਬਾਹਰ ਮੁੰਡੇ। ਮੁੰਡੇ, ਮਾਮੇ ਮੁੰਡੇ। ਚੱਕ ਚੱਕ ਮੁੰਡੇ। ਹਾਂ ਵੀ ਮੁੰਡਿਓ, ਅੱਜ ਹਵੇਲੀ ਵਾਲੀ ਮਸ਼ੀਨ ਖੋਲ੍ਹਣ ਲੱਗੇ ਹੋਏ ਆ। ਬੁਰੇ ਹਾਲ ਹੋ ਗਏ ਇਹਨੂੰ ਖੋਲ੍ਹਣ 'ਚ ਹੀ। ਬੜਾ ਟਾਈਮ ਲੱਗ ਗਿਆ। ਇੱਥੋਂ ਖੋਲ੍ਹੇ ਦੋ ਦੋ ਨਟ, ਇੱਥੋਂ, ਇੱਥੋਂ। ਗੁਰੂਆ, ਬੜਾ ਬੁਰਾ ਹਾਲ ਹੋਇਆ ਜੀ। ਗਰਮੀ ਬੜੀ ਆ, ਗੁਟਕੇ ਜਿਹੇ ਖੋਲ੍ਹਣੇ ਆ ਸਾਰੇ। ਬੜਾ ਬੁਰਾ ਹਾਲ ਹੋਇਆ। ਹਾਂਜੀ, ਔਖਾ ਕੰਮ।
ਇੱਥੇ ਗਰਮੀ ਜ਼ਿਆਦੀ ਆ, ਆਪਾਂ ਨੂੰ ਮਸ਼ੀਨ ਵਧੀਆ ਸੀ।
ਬੜੀ ਗਰਮੀ ਹੈ ਇੱਥੇ, ਕੱਲ੍ਹ ਮੀਂਹ ਵੀ ਪੈਂਦਾ ਸੀ ਨਾ। ਚਲੋ ਮਿਲਦੇ ਆ ਤੁਹਾਨੂੰ ਅੱਗੇ। ਤਿੰਨ ਨਟ ਤਿੰਨ ਨਟ ਵਿੱਚੇ ਵਾਸ਼ਨਾ ਵੂਸ਼ਨਾ, ਇੱਧਰ ਚਾਰ, ਚਾਰ, ਇੱਥੇ ਵੇਖੋ, ਚਾਰ, ਪੰਜ ਨਟ ਪਏ ਆ ਗਿਆ।
ਇੱਧਰ, ਪੰਜ।
ਇਹ ਖੋਲ੍ਹ ਕੇ ਭੱਜਣ ਲੱਗੇ ਬਿੱਲੂ ਇੱਥੇ। ਕੋਈ ਹਾਲ ਨਹੀਂ ਤੁਹਾਡਾ ਸੱਚੀ। ਮਾਰਦਾ ਗਰਮੀ 'ਚ। ਬੁਰੇ ਹਾਲ ਆ ਸਾਡੇ। ਬਚਾ ਲਿਓ ਸਾਨੂੰ। ਓਏ ਮੁੰਡਿਓ, ਬੈਰਿੰਗ ਖੋਲ੍ਹ ਦੇਣੀ, ਗੁਟਕੇ ਕੱਢ ਕੇ ਖੋਲ੍ਹ ਲਾਂਗੇ। ਹਨੇਰਾ ਬੜਾ ਦੀਂਹਦਾ ਹੈ। ਬੁਰੇ ਹਾਲ ਹੋ ਗਏ, ਗਰਮੀ ਬੜੀ ਹੈ। ਆਹ ਛੱਡ ਕੇ ਵਿੱਚ ਹੀ ਭੱਜਿਆ ਆ। ਮੈਂ ਖੋਲ੍ਹੇ ਫਿਰ ਪੰਜੇ ਦੇ ਪੰਜੇ ਗੁਟਕੇ। ਬੈਰਿੰਗ ਕੀ, ਇੱਕ ਨਟ ਖੋਲ੍ਹਿਆ ਬੈਰਿੰਗ ਦਾ। ਅੱਜ ਆਇਆ ਇੱਕ ਨਟ ਖੋਲ੍ਹ।
ਕਰਾਂ ਕਿੱਧਰੋਂ ਕੱਢਣੀ ਹੈ? ਫਿਰ ਤਾਂ ਖੋਲ੍ਹਣਾ ਹੀ ਪੈਣਾ।
ਕੋਈ ਹਾਲ ਨਹੀਂ।
ਬੈਰਿੰਗ ਵੀ ਇਹਨੂੰ ਕੱਢਣਾ ਪੈਣਾ।
ਉਧਰ ਲਾ।
ਮੁੰਡੇ, ਗਰਮੀ ਬੜੀ ਏ। ਮਿਲਦੇ ਆ ਤੁਹਾਨੂੰ ਫਿਰ ਅਗਲੀ ਕਲਿੱਪ 'ਚ। ਸਾਡੀ ਤਾਂ ਬੱਸ ਬੱਸ ਹੋਈ ਪਈ।
ਇਹ ਐਂ ਕੱਢਾਂਗੇ ਤਾਂ ਫਿਰ ਮਸ਼ੀਨ ਪਾਸ।
ਬੁਰੇ ਹਾਲ ਆ।
ਚਲ।
ਆਹ ਵੇਖੋ ਜੀ, ਅਗਲੇ ਸਟਾਪ ਬੱਕਰੇ ਖੋਲ੍ਹਦੇ ਪਏ ਆ ਹੁਣ ਮੈਂ ਤੇ ਡਰਾਈਵਰ ਸਾਹਿਬ। ਬੜੇ ਬੁਰੇ ਹਾਲ ਆ ਭਰਾਵਾ, ਗਰਮੀ ਬੜੀ ਜੇ। ਉਧਰ ਮਾਮਾ ਸਾਡਾ ਟਿਕਦਾ ਨੀ ਗਾ। ਹੈਲੋ ਮਾਮਾ।
ਹੈਲੋ, ਹੈਲੋ, ਕਿਵੇਂ?
ਹੈਲੋ। ਮਾੜੀ ਆ, ਮਾੜੀ ਆ। ਪੂਰੇ ਬੁਰੇ ਹਾਲ ਆ ਜੀ। ਕੋਈ ਨਾ ਲਿਓ ਇਹੋ ਜਿਹੀ ਮਸ਼ੀਨ। ਜਾਂਦਾ ਜੀ। ਚਲੋ ਜੀ। ਲੈ ਜਾਓ, ਲੈ ਜਾਓ। ਆ ਬੱਲੇ। ਚਲੋ ਵੀ ਮੁੰਡਿਓ, ਮਿਲਦੇ ਆ ਤੁਹਾਨੂੰ ਸਾਰੇ ਖੋਲ੍ਹ ਕੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਹਾਂ ਵੀ ਮੁੰਡਿਓ, ਮਸ਼ੀਨ ਹੋ ਗਈ ਵਿੱਚ ਜਮਾਂ ਖਾਲੀ। ਇਹ ਵੇਖੋ ਭੂਤ, ਹੈਲੋ। ਵਿੱਚੋਂ ਕਰਤੀ ਖਾਲੀ, ਸਟਾਪ ਬੱਕਰ ਵੀ ਕੱਢਤੇ। ਆਹ ਪਏ ਸਾਰੇ, ਕਰੋ ਚੈੱਕ। ਆਹ ਵੀ ਕੱਢਤੀ ਪਲੇਟ ਇੰਜਣ ਵਾਲੀ, ਜਿਹੜੀ ਇੰਜਣ ਥੱਲੇ ਹੁੰਦੀ ਆ। ਘੱਟਾ ਉਡਾਈ ਜਾਂਦਾ ਛੋਟੂ। ਕੀ ਕਹਿੰਦੇ ਆ, ਜਹਾਜ਼ ਜਿੱਡੀ ਹੋਈ ਆ, ਜਹਾਜ਼ ਹੀ ਲੱਗਦਾ। ਬਾਕੀ ਓਕੇ ਰਿਪੋਰਟ ਆ, ਮਿਲਦੇ ਆ ਗਾਂਹ। ਡਰਾਈਵਰ ਸਾਹਿਬ ਇੱਧਰ ਰੈਸਟ ਚੱਲ ਰਹੀ ਆ ਥੋੜ੍ਹੀ ਜਿਹੀ। ਆਹ ਛੇਆਂ ਵਾਲੀ ਕੱਢ ਕੇ ਪੰਜਾਂ ਵਾਲੀ ਪਾ ਦੇਣੀ। ਨਹੀਂ, ਨਹੀਂ, ਹਾਂ, ਆਹੀ ਆ ਪੰਜਾਂ ਵਾਲੀ, ਤੇ ਆਹ ਛੇਆਂ ਵਾਲੀ ਆ। ਪੰਜ ਸਟਾਪ ਬੱਕਰ ਕਰ ਦੇਣੇ ਛੇ ਤੋਂ ਬਸ। ਬਾਕੀ ਠੀਕ ਹੈ ਜੀ, ਮਿਲਦੇ ਆ ਗਾਂਹ। ਲੱਗੇ ਹੋਏ ਮਸ਼ੀਨ ਧੋਣ। ਹਾਂ, ਠੀਕ ਠਾਕ ਜੋ? ਯਾਰੇ ਹਾਂ, ਵਧੀਆ ਹੀ ਵਧੀਆ। ਮਸ਼ੀਨ ਧੋ ਰਹੇ, ਕੱਲ੍ਹ ਆਪਣੇ ਹੱਥ 'ਚ ਫੜਾਈ ਹੋਈ ਆ।
ਹਾਂ।
ਪਾਣੀ ਘੱਟ ਸਕਦੀ ਥੋੜ੍ਹੀ ਖਰਾਬ।
Cycle, cycle. ਹਾਂ।
ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਕਰਦੇ ਹਾਂ। ਅੱਜ ਵਲੌਗ ਥੋੜ੍ਹਾ ਛੋਟਾ ਬਣਿਆ ਯਾਰ, ਗਰਮੀ ਬੜੀ ਸੀਗੀ ਤੇ ਕੁਝ ਖਾਸ ਇੰਨਾ ਹੈ ਨਹੀਂ, ਮਸ਼ੀਨ ਹੀ ਖੋਲ੍ਹਣੀ ਸੀਗੀ ਤੇ ਹੋਰ ਕਿਤੇ ਗਏ ਗੁਏ ਤੇ ਹੈ ਨਹੀਂ ਜ਼ਿਆਦਾ। ਤੇ ਸ਼ਾਮੀਂ ਗਏ ਮਾੜਾ ਮੱਲਾਂ ਵਾਲੇ ਖਾਣ ਪੀਣ ਤੇ ਖਾ ਪੀ ਕੇ ਮੁੜੇ, ਫਿਰ ਅਸੀਂ ਉੱਥੇ ਵਲੌਗ ਨਹੀਂ ਬਣਾਇਆ। ਤੇ ਬਾਕੀ ਮਸ਼ੀਨ ਹੀ ਖੋਲ੍ਹੀ ਤੇ ਤੁਸੀਂ ਵੇਖੇ ਮਸ਼ੀਨ 'ਚ, ਮਸ਼ੀਨ ਨੂੰ ਧੋਤਾ ਤੇ ਬਸ ਦੂਜੀ ਮਸ਼ੀਨ ਖੋਲ੍ਹੀ ਅੱਜ। ਬਾਕੀ ਗਾਂਹ ਤੁਹਾਨੂੰ ਕੱਲ੍ਹ ਦਾ ਅਗਲਾ ਵਲੌਗ ਵਿਖਾਵਾਂਗੇ। ਕੱਲ੍ਹ ਨੂੰ ਸੰਗਰਾਂਦ ਤੇ ਜਾਣਾ ਵਾ ਤੜਕੇ 3 ਵਜੇ, ਤਾਂ ਫਿਰ ਹੁਣ ਸੌਣ ਲੱਗੇ ਟਾਈਮ ਨਾਲ ਹੀ। ਤੇ ਤੁਸੀਂ ਸਾਰਿਆਂ ਵਲੌਗ ਵੇਖ ਲਿਆ ਹੋਊਗਾ ਤੇ ਆਪਣੇ ਵਲੌਗ ਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਣੀ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।